ਕਾਲੇ ਪਾਣੀ ਦੀ ਜੇਲ੍ਹ ਹੈ, ਜਿਸ ਨੂੰ ਜੋ ਸੈਲੂਲਰ ਜੇਲ੍ਹ ਵੀ ਆਂਹਦੇ ਨੇ, ਉੱਥੇ ਪਹੁੰਚੇ ਆ ਤੇ ਇੱਥੇ ਪਹੁੰਚ ਕੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਕਿ ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀ ਨੇ, ਜਿਹੜੇ ਇਸ ਸਮੇਂ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਪੰਜਾਬ ਤੋਂ 3200 ਕਿਲੋਮੀਟਰ ਦੂਰ ਡਿਬਰੂਗੜ੍ਹ ਧਰਤੀ ਤੇ ਕੱਟ ਰਹੇ ਨੇ। ਤੇ ਉਹਨਾਂ ਜੇ ਹੁਣ ਆਪਾਂ ਇੱਥੇ ਧਿਆਨ ਨਾਲ ਦੇਖੀਏ ਤਾਂ ਇੱਕ ਪਾਸੇ ਤਾਂ ਉਹ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾਧਾ ਹੈ, ਵੱਡੇ ਢਿੱਡਾਂ ਦੇ ਨਾਲ ਜੋ ਬੈਠ ਕੇ ਅੱਗੋਂ ਗੱਲਾਂ ਕਰਦੇ ਨੇ, ਚਿੱਟੀਆਂ, ਨੀਲੀਆਂ ਤੇ ਪੀਲੀਆਂ ਪੱਗਾਂ ਵਾਲੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ੱਕਤ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਅੰਡੇਮਾਨ ਟਾਪੂ ਦੀ ਜੋ ਧਰਤੀ ਹੈ, ਉੱਥੇ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਜਿਸ ਨੂੰ ਜੋ ਸੈਲੂਲਰ ਜੇਲ੍ਹ ਵੀ ਆਂਹਦੇ ਨੇ, ਉੱਥੇ ਪਹੁੰਚੇ ਆ ਪੋਰਟ ਬਲੇਅਰ ਸ਼ਹਿਰ ਦੇ ਵਿੱਚ। ਤੇ ਇੱਥੇ ਜੋ ਇਹ ਕਾਲੇ ਪਾਣੀ ਦੀ ਜੇਲ੍ਹ ਹੈ, ਪਿਛਲੇ 100 ਸਾਲਾਂ ਦੇ ਵਿੱਚ 1920-30 ਤੋਂ ਲੈ ਕੇ ਜੋ ਉਸ ਸਮੇਂ ਦੇ ਗਦਰੀ ਬਾਬੇ ਹੁੰਦੇ ਸੀ, ਜੋ ਬੱਬਰ ਅਕਾਲੀ ਸੀ, ਜਿਵੇਂ ਬਾਬਾ ਸੋਹਣ ਸਿੰਘ ਭਕਨਾ, ਬਾਬਾ ਭਾਨ ਸਿੰਘ, ਦੀਵਾਨ ਸਿੰਘ ਕਾਲੇ ਪਾਣੀ, ਮਾਸਟਰ ਛਤਰ ਸਿੰਘ, ਉਹਨਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਉਸ ਸਮੇਂ ਦੇ ਜੋ ਇੰਡੀਅਨ ਫਰੀਡਮ ਸਟਰਗਲ ਦੇ ਜਿਹੜੇ ਸੁਤੰਤਰਤਾ ਸੰਗਰਾਮੀ ਰਹੇ ਨੇ, ਜਿਵੇਂ ਕਿ ਜੋ ਬਟੁਕੇਸ਼ਵਰ ਦੱਤ ਹੋ ਗਏ, ਜੋ ਯੋਗਿੰਦਰ ਸ਼ੁਕਲਾ ਹੋ ਗਏ, ਜੋ ਸ਼ੇਰ ਅਲੀ ਅਫਰੀਦੀ ਹੋ ਗਏ, ਜਿਨ੍ਹਾਂ ਬਾਰੇ ਇਹ ਗੱਲ ਵੀ ਮਸ਼ਹੂਰ ਹੈ ਵੀ ਜਿਨ੍ਹਾਂ ਨੇ ਉਸ ਸਮੇਂ ਦੇ ਹਿੰਦੁਸਤਾਨ ਦੇ ਜੋ ਵਾਇਸਰਾਏ ਸਨ ਲਾਰਡ ਮਾਇਓ, ਉਹਨਾਂ ਨੂੰ ਮਾਰ ਮੁਕਾਇਆ ਸੀ ਇਸ ਜੇਲ੍ਹ ਦੇ ਵਿੱਚ। ਤੇ ਉਹਨਾਂ ਨੇ ਵੀ ਇੱਥੇ ਫਜ਼ਲ ਉਲ ਹੱਕ ਵਰਗਿਆਂ ਨੇ ਵੀ ਜੋ 1935-40 ਤੋਂ ਪਹਿਲਾਂ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਇੱਥੇ ਪਹੁੰਚ ਕੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਕਿ ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀ ਨੇ, ਜਿਹੜੇ ਇਸ ਸਮੇਂ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਪੰਜਾਬ ਤੋਂ 3200 ਕਿਲੋਮੀਟਰ ਦੂਰ ਡਿਬਰੂਗੜ੍ਹ ਧਰਤੀ ਤੇ ਕੱਟ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਪੱਪਲਪ੍ਰੀਤ ਸਿੰਘ, ਭਾਈ ਹਰਜੀਤ ਸਿੰਘ, ਸਰਦਾਰ ਦਲਜੀਤ ਸਿੰਘ ਕਲਸੀ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਵਰਿੰਦਰ ਸਿੰਘ ਫੌਜੀ, ਭਾਈ ਗੁਰਿੰਦਰਪਾਲ ਸਿੰਘ ਔਜਲਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜਿਹੜੇ ਇਸ ਸਮੇਂ ਪੰਜਾਬ ਦੀ ਖਾਤਰ, ਜੋ ਸਿੱਖ ਕੌਮ ਦੀ ਖਾਤਰ, ਜੋ ਕਾਲੇ ਪਾਣੀ ਦੀ ਜੇਲ੍ਹ ਡਿਬਰੂਗੜ੍ਹ ਵਿਖੇ ਜਿਹੜੇ ਜੇਲ੍ਹ ਕੱਟ ਰਹੇ। ਤੇ ਉਹਨਾਂ ਜੇ ਹੁਣ ਆਪਾਂ ਇੱਥੇ ਧਿਆਨ ਨਾਲ ਦੇਖੀਏ ਤਾਂ ਇੱਕ ਪਾਸੇ ਤਾਂ ਉਹ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾਧਾ ਹੈ, ਵੱਡੇ ਢਿੱਡਾਂ ਦੇ ਨਾਲ ਜੋ ਬੈਠ ਕੇ ਅੱਗੋਂ ਗੱਲਾਂ ਕਰਦੇ ਨੇ, ਚਿੱਟੀਆਂ, ਨੀਲੀਆਂ ਤੇ ਪੀਲੀਆਂ ਪੱਗਾਂ ਵਾਲੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ੱਕਤ ਨਹੀਂ ਕੀਤੀ, ਕੋਈ ਸੰਘਰਸ਼ ਨਹੀਂ ਕੀਤਾ, ਕੋਈ ਪੰਜਾਬ ਦੇ ਲਈ ਕਿਸੇ ਨੇ ਸੂਈ ਤੱਕ ਨਹੀਂ ਚੁਭੀ ਕਿਸੇ ਨੂੰ, ਤੇ ਉਹ ਅੱਜ ਪੰਜਾਬ ਦੀ ਵਾਗਡੋਰ ਸਾਂਭਣ ਨੂੰ ਫਿਰਦੇ ਨੇ। ਇਤਿਹਾਸ ਗਵਾਹ ਹੈ, ਜਦੋਂ ਕੋਈ ਪੋਲੀਟੀਕਲ ਮੂਵਮੈਂਟ ਚੱਲੀ ਹੈ, ਉਹ ਹਮੇਸ਼ਾ ਸੰਘਰਸ਼ ਤੋਂ ਚੱਲੀ ਹੈ, ਜੇਲ੍ਹ ਕਟੀ ਕਰਨ ਤੋਂ ਬਾਅਦ ਚੱਲੀ ਹੈ। ਤੇ ਇਸ ਸਮੇਂ ਜਿਹੜੇ ਸਾਡੀ ਕੌਮ ਦੇ ਨਾਇਕ ਨੇ, ਸਾਡੇ ਕੌਮ ਦੇ ਯੋਧੇ ਨੇ, 10 ਤਾਂ ਡਿਬਰੂਗੜ੍ਹ ਜੇਲ੍ਹ 'ਚ ਨੇ, 30 ਅੰਮ੍ਰਿਤਸਰ ਜੇਲ੍ਹ ਦੇ ਵਿੱਚ।
ਆਪਾਂ ਇਹਨਾਂ ਦੇ ਹੱਥ ਪੰਜਾਬ ਦੀ ਵਾਗਡੋਰ ਦਈਏ, ਜਿਵੇਂ ਖਡੂਰ ਸਾਹਿਬ ਵਾਲਿਆਂ ਨੇ ਫਤਵਾ ਸੁਣਾਇਆ ਹੈ, ਤਾਂ ਹੀ ਜਿਹੜਾ ਆਪਣਾ ਪੰਜਾਬ ਦਾ ਕੋਈ ਪਾਰ ਉਤਾਰਾ ਹੋ ਸਕਦਾ ਹੈ, ਜੋ ਪੰਜਾਬ ਫਿਰ ਤੋਂ ਮੈਂ ਕਹੂੰਗਾ ਇਹ ਰੰਗਲਾ ਪੰਜਾਬ ਬਣ ਸਕਦਾ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਅੰਡੇਮਾਨ ਟਾਪੂ ਦੀ ਜੋ ਧਰਤੀ ਹੈ, ਉੱਥੇ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਜਿਸ ਨੂੰ ਜੋ ਸੈਲੂਲਰ ਜੇਲ੍ਹ ਵੀ ਆਂਦੇ ਨੇ, ਉੱਥੇ ਪਹੁੰਚੇ ਆ ਪੋਰਟ ਬਲੇਅਰ ਸ਼ਹਿਰ ਦੇ ਵਿੱਚ। ਤੇ ਇੱਥੇ ਜੋ ਇਹ ਕਾਲੇ ਪਾਣੀ ਦੀ ਜੇਲ੍ਹ ਹੈ, ਪਿਛਲੇ 100 ਸਾਲਾਂ ਦੇ ਵਿੱਚ 1920-30 ਤੋਂ ਲੈ ਕੇ ਜੋ ਉਸ ਸਮੇਂ ਦੇ ਗਦਰੀ ਬਾਬੇ ਹੁੰਦੇ ਸੀ, ਜੋ ਬੱਬਰ ਅਕਾਲੀ ਸੀ, ਜਿਵੇਂ ਬਾਬਾ ਸੋਹਣ ਸਿੰਘ ਭਖਣਾ, ਬਾਬਾ ਭਾਨ ਸਿੰਘ, ਦੀਵਾਨ ਸਿੰਘ ਕਾਲੇ ਪਾਣੀ, ਮਾਸਟਰ ਛਤਰ ਸਿੰਘ, ਉਹਨਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਉਸ ਸਮੇਂ ਦੇ ਜੋ ਇੰਡੀਅਨ ਫਰੀਡਮ ਸਟਰਗਲ ਦੇ ਜਿਹੜੇ ਸੁਤੰਤਰਤਾ ਸੰਗਰਾਮੀ ਰਹੇ ਨੇ, ਜਿਵੇਂ ਕਿ ਜੋ ਬਟੁਕੇਸ਼ਵਰ ਦੱਤ ਹੋ ਗਏ, ਜੋ ਯੋਗਿੰਦਰ ਸ਼ੁਕਲਾ ਹੋ ਗਏ, ਜੋ ਸ਼ੇਰ ਅਲੀ ਅਫਰੀਦੀ ਹੋ ਗਏ, ਜਿਨ੍ਹਾਂ ਬਾਰੇ ਇਹ ਗੱਲ ਵੀ ਮਸ਼ਹੂਰ ਹੈ ਵੀ ਜਿਨ੍ਹਾਂ ਨੇ ਉਸ ਸਮੇਂ ਦੇ ਹਿੰਦੁਸਤਾਨ ਦੇ ਜੋ ਵਾਇਸਰਾਏ ਸਨ ਲਾਰਡ ਮਾਇਓ, ਉਹਨਾਂ ਨੂੰ ਮਾਰ ਮੁਕਾਇਆ ਸੀ ਇਸ ਜੇਲ੍ਹ ਦੇ ਵਿੱਚ। ਤੇ ਉਹਨਾਂ ਨੇ ਵੀ ਇੱਥੇ ਫਜ਼ਲ ਉਲ ਹੱਕ ਵਰਗਿਆਂ ਨੇ ਵੀ ਜੋ 1935-40 ਤੋਂ ਪਹਿਲਾਂ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਇੱਥੇ ਪਹੁੰਚ ਕੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ।